ਆਮ ਆਦਮੀ ਪਾਰਟੀ ਦੇ ਸੀਨੀਅਰ ਅਗੂ ਜਰਨੈਲ ਨੰਗਲ ਦੀ ਅਗਵਾਈ ਵਿੱਚ ਐਸਪੀ ਫਗਵਾੜਾ ਦੇ ਦਫ਼ਤਰ ਬਾਹਰ ਤਨਾ ਪ੍ਰਦਰਸ਼ਨ ਕੀਤਾ ਗਿਆ ਜਿਸ ਬਾਰੇ ਜਾਣਕਾਰ ਦਿੰਦੇ ਆ ਜਰਨੈਲ ਨੰਗਲ ਨੇ ਦੱਸਿਆ ਕਿ ਚਿਹੜੂ ਤੋਂ ਇੱਕ ਗੁੱਜਰਪਾਈ ਚਾਰੀ ਨਾਲ ਸਬੰਧਿਤ ਵਿਅਕਤੀ ਦੀਆਂ ਭੈਣਾਂ ਨਾਲ ਕੁਝ ਤਨਾਡਾਂ ਵੱਲੋਂ ਗਲਤ ਹਰਕਤਾਂ ਕੀਤੀਆਂ ਗਈਆਂ ਹਨ ਜਿਸ ਕਾਰਨ ਇੱਕ ਲੜਕੀ ਨੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੱਸਿਆ ਕਿ ਇਹਨਾਂ ਪੈਸੇ ਦੇ ਹੰਕਾਰੀ ਲੋਕਾਂ ਵੱਲੋਂ ਇਹ ਹਰਕਤ ਪਹਿਲਾਂ ਵੀ ਕਈ ਵਾਰ ਕੀਤੀ ਜਾ ਚੁੱਕੀ ਹੈ ਪਰ ਪੁਲਿਸ ਹੱਥ ਤੇ ਹੱਥ ਰੱਖ ਕੇ ਬੈਠੀ ਹੋਈ ਹੈ ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਦੋਸ਼ੀਆਂ ਦੀ ਗ੍ਰਿਫਤਾਰੀ ਜਲਦ ਨਾ ਹੋਈ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ ਅੱਜ ਅਸੀਂ ਐਸਪੀ ਦਫ਼ਤਰ ਫਗਵਾੜਾ ਦੇ ਬਾਹਰ ਬਹੁਤ ਨਿਰਾਸ਼ਾ ਦੇ ਵਿੱਚ ਬੈਠੇ ਹਾਂ ਕਾਰਨ ਕੀ ਹੈ ਕਿ ਸਾਡੇ ਇੱਕਾ ਚਿਹੜੂ ਤੋਂ ਸਾਥੀ ਹੈ ਗੁੱਜਰ ਭਾਈਚਾਰੇ ਨਾਲ ਸੰਬੰਧਤ ਹੈ ਇਹ ਪੰਜ ਬੇਟੀਆਂ ਇਹਦੀਆਂ ਪਸ਼ੂ ਚਾਰਨ ਦਾ ਕੰਮ ਕਰਦੇ ਆ ਰੋਜੀ ਰੋਟੀ ਉਹਦੇ ਤੋਂ ਇਹਨਾਂ ਦੀ ਚੱਲਦੀ ਹੈ ਇਹਨਾਂ ਦੀਆਂ ਦੋ ਬੇਟੀਆਂ ਪਸ਼ੂ ਚਾਰ ਰਹੀਆਂ ਸੀ ਕੱਲ ਤਾਂ ਕੁਝ ਬੰਦਿਆਂ ਨੇ ਇਹਨਾਂ ਦੀ ਬੇਟੀ ਜਿਹਦੀ ਉਮਰ 14 ਸਾਲ ਆ ਉਹਨੂੰ ਹੱਥ ਪਾਇਆ ਉਹਦੇ ਨਾਲ ਬਦਤਮੀਜ਼ੀ ਕੀਤੀ ਔਰ ਬੇਟੀ ਇੰਨੀ ਨਰਾਸ਼ ਹੋ ਗਈ ਕਿ ਬੇਟੀ ਨੇ ਘਰ ਜਾ ਕੇ ਫਰਨਾਇਲ ਜਿਹੜੀ ਆ ਉਹ ਪੀ ਲਿਆ ਤੇ ਉਹ ਅੱਜ ਜੇਰੇ ਇਲਾਜ ਆ ਹਸਪੀਟਲ ਦੇ ਵਿੱਚ ਔਰ ਇਹ ਘਟਨਾ ਜਿਹੜੀ ਆ ਪਹਿਲੀ ਵਾਰ ਨਹੀਂ ਹੋਈ ਅਸੀਂ ਅੱਜ ਅੱਕ ਕੇ ਬੈਠੇ ਆ ਇਹ ਪਹਿਲੀ ਵਾਰ ਘਟਨਾਈ 2020 ਦੇ ਵਿੱਚ ਪਿੰਡ ਦੇ ਹੀ ਕੁਝ ਬੰਦਿਆਂ ਨੇ ਜਿਹੜੀਆਂ ਅਸ਼ਲੀਲ ਹਰਕਤਾਂ ਕਰਦੇ ਸੀ ਇਹਨਾਂ ਦੇ ਇਹਨਾਂ ਨੂੰ ਥ੍ਰੈਟ ਕਰਦੇ ਸੀ ਔਰ ਅ ਟਰੈਕਟਰ ਦੇ ਉੱਤੇ ਵੱਡਾ ਡੀਜੇ ਸਿਸਟਮ ਲਗਾ ਕੇ ਅਸ਼ਲੀਲ ਗਾਣੇ ਵਜਾਉਂਦੇ ਸੀਗੇ ਤੇ ਉਦੋਂ ਵੀ ਇਹਨਾਂ ਨੇ ਕਿਹਾ ਉਹ ਹਰਕਤਾਂ ਤੋਂ ਬਾਜ਼ ਨਹੀਂ ਆਏ ਤੇ ਉਹਨਾਂ ਦੇ ਖਿਲਾਫ ਇੱਕ ਐਫਆਈਆਰ ਦਰਜ ਹੋਈ ਸੀ 2020 ਦੇ ਵਿੱਚ ਉਸ ਤੋਂ ਬਾਅਦ ਪਿੰਡ ਦੇ ਮੋਹਤਵਾਰ ਬੰਦਿਆਂ ਨੇ ਵਿਚ ਪੈ ਕੇ ਐਫਆਈਆਰ ਜਿਹੜੀ ਆ ਉਹ ਉਹਦਾ ਸਮਝੌਤਾ ਕਰਵਾਤਾ ਮਾਫੀ ਮੰਗ ਗਏ ਲੇਕਿਨ ਉਹਨਾਂ ਨੇ ਉਹ ਗੱਲ ਦਿਲ ਦੇ ਵਿੱਚ ਰੱਖੀ ਤੇ ਹੁਣ ਕੁਝ ਹੋਰ ਬੰਦਿਆਂ ਤੋਂ ਪ੍ਰਵਾਸੀ ਜਿਹੜੇ ਉਹਨਾਂ ਦੇ ਖੇਤਾਂ 'ਚ ਕੰਮ ਕਰਦੇ ਆ ਉਹਨਾਂ ਕੋਲੋਂ ਪਿਛਲੇ ਸਾਲ ਨਵੰਬਰ ਮਹੀਨੇ 'ਚ ਵਿਸ਼ਕਰਮਾ ਪੂਜਾ ਵਾਲੇ ਦਿਨ ਕੁੜੀ ਦੇ ਨਾਲ ਖਿੱਚਤੂ ਪਸ਼ੂ ਚਾਰਨ ਗਈ ਦੇ ਨਾਲ ਕੀਤੀ ਉਹਦੇ ਨਾਲ ਕਾਫੀ ਬਦਤਮੀਜ਼ੀ ਕੀਤੀ ਉਹਦੀ ਐਫ ਆਈ ਆਰ ਜਿਹੜੀ ਆ ਪੁਲਿਸ ਨੇ 20 ਦਿਨ ਬਾਅਦ ਦਰਜ ਕੀਤੀ ਔਰ ਉਹ 354 ਦੇ ਵਿੱਚ ਉਹਦੇ ਵਿੱਚ ਅੱਜ ਤੱਕ ਉਹਨਾਂ ਬੰਦਿਆਂ ਦੀ ਅਰੈਸਟ ਨਹੀਂ ਪਾਈ ਗਈ ਜਿਹੜੇ ਬੰਦੇ ਬੈਕਹੈਂਡ ਤੇ ਜਿਹੜੇ ਇਹ ਕੰਮ ਕਰਵਾ ਰਹੇ ਆ ਔਰ ਉਹਦਾ ਨਤੀਜਾ ਇਹ ਨਿਕਲਿਆ ਕਿ ਕੱਲ ਫੇਰ ਉਹੀ ਹਰਕਤ ਹੋਈ ਕੁੜੀ ਦੇ ਨਾਲ ਉਹਨਾਂ ਨੇ ਉਹ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਔਰ ਕੁੜੀ ਜ਼ੇਰੇ ਇਲਾਜ ਔਰ ਸਭ ਤੋਂ ਅਫਸੋਸ ਦੀ ਗੱਲ ਕਿ ਥਾਣਾ ਸਦਰ ਦਾ ਐਸਐਚਓ ਜਿਹੜਾ ਆ ਉਹਦੇ ਕੰਮ ਤੇ ਜੂ ਤੱਕ ਨਹੀਂ ਸਰਕ ਰਹੀ ਔਰੇ ਮੁਲਾਜ਼ਮ ਜਿਹੜੇ ਆ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਵੀ ਮਾਮਲਾ ਕਿੰਨਾ ਕ੍ਰਿਟੀਕਲ ਹੈਗਾ ਔਰ ਇਹ ਗੱਲ ਜਿਹੜੀ ਆ ਅਸੀਂ ਤਾਂ ਮੈਂ ਕਾਦੇ ਗੱਲ ਕਹਿ ਕੇ ਗਿਆ ਸੀ ਕਿ ਅਗਰ ਉਹਨਾਂ ਦੀ ਕਿਉਂਕਿ ਉਹਨਾਂ ਨੂੰ ਸ਼ਰੇਆਮ ਪੁਲਿਸ ਨੇ ਛੱਡਿਆ ਹੋਇਆ ਘੁੰਮਣ ਦੇ ਹੋਆ ਸ਼ਰੇਆਮ ਤੇ ਉਹ ਉਹ ਛਰੀਆਮ ਘਮਦੇ ਇਹਨੂੰ ਥ੍ਰੈਟ ਕਰ ਰਹੇ ਕਦੀ ਇਹਦੇ ਚ ਟਰੈਕਟਰ ਮਾਰਨ ਦੀ ਕੋਸ਼ਿਸ਼ ਕਰਦੇ ਕਦੀ ਗੱਡੀ ਮਾਰਨ ਦੀ ਕੋਸ਼ਿਸ਼ ਕਰਦੇ ਆ ਤੇ ਉਹ ਬੰਦਿਆਂ ਨੂੰ ਪੁਲਿਸ ਜਿਹੜੀ ਆ ਉਹ ਖੁੱਲ੍ਹ ਦਿੱਤੀ ਹੋਈ ਆ ਤਾਂ ਮੈਂ ਕੱਲ ਇਹ ਗੱਲ ਕਹਿ ਕੇ ਵੀ ਅਗਰ ਉਹਨਾਂ ਦੀ ਗ੍ਰਿਫਤਾਰੀ ਨਾ ਪਾਈ ਤਾਂ ਅਸੀਂ ਇੱਥੇ ਬਾਹਰ ਬੈਠਾਂਗੇ ਅੱਜ ਅਸੀਂ ਇੱਥੇ ਬੈਠੇ ਆ ਹੁਣ ਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਕਿ ਸਾਨੂੰ ਥੋੜਾ ਜਿਹਾ ਸਮਾਂ ਦਿਓ ਅਸੀਂ ਠੀਕ ਆ ਅਸੀਂ ਥੋੜਾ ਜਿਹਾ ਸਮਾਂ ਜ਼ਰੂਰ ਦਿੱਤਾ ਲੇਕਿਨ ਅਗਰ ਜਲਦ ਹੀ ਉਹਨਾਂ ਲੋਕਾਂ ਨੂੰ ਜਿਹੜਾ ਸਲਾਖਾਂ ਪਿਛੇ ਨਾ ਸੁੱਟਿਆ ਤਾਂ ਅਸੀਂ ਜਿਹੜਾ ਜਨਨਦ ਤੁਹਾਡੀ ਸਰਕਾਰ ਹੈ ਕੀ ਤੁਹਾਨੂੰ ਧਰਨੇ ਤੇ ਬਹਿਣਾ ਪੈ ਗਿਆ ਕੀ ਲੱਗਦਾ ਹੈ ਕੀ ਪੁਲਿਸ ਦੇ ਵਿੱਚ ਆ ਕੇ ਕਹਿੰਦੇ ਆਮ ਆਦਮੀ ਦੀ ਪਾਰਟੀ ਆਮ ਆਦਮੀ ਸੁਣਾਈ ਹੈ ਤੇ ਤੁਹਾਡੀ ਤਾਂ ਆਪਣੀ ਸੁਣਾਈ ਨਹੀਂ ਹੋ ਰਹੀ ਹੈ ਕੀ ਕਹੋਗੇ ਤੁਸੀਂ ਨਹੀਂ ਮੈਂ ਇਹ ਨਹੀਂ ਦੇਖੋ ਸੁਣਵਾਈ ਦੀ ਗੱਲ ਤਾਂ ਇਹ ਆ ਵੀ ਸਰਕਾਰ ਜਿਹੜੀ ਹੈ ਤੁਹਾਨੂੰ ਧਰਨੇ ਤੇ ਕਿਉਂ ਬਹਿਣਾ ਮੈਂ ਹੁਣ ਉਹ ਹੀ ਦੱਸਣ ਲੱਗਾ ਨਾ ਸਰਕਾਰ ਕਹਿ ਰਹੀ ਆ ਵੀ ਲੋਕਾਂ ਨੂੰ ਇਨਸਾਫ ਦਿਓ ਤੇ ਪੁਲਿਸ ਜਿਹੜੀ ਆ ਉਹ ਸਹਰਾਣੇ ਥੱਲੇ ਬਾਹਰ ਰੱਖ ਕੇ ਸੁਤੀਏ ਸਰਕਾਰ ਦੀ ਬੇਇੱਜ਼ਤੀ ਕਰਵਾ ਰਹੇ ਪੁਲਿਸ ਕਿਦੀ ਹੈ ਮੈਂ ਕਹਿੰਦਾ ਜੀ ਪੁਲਿਸ ਦੀ ਕਮਾਂਡ ਆ ਫੇ ਤਾਂ ਹੀ ਅਸੀਂ ਬੁਲੰਦੇ ਕਲਾਬ ਜੇ ਉਹ ਨਹੀਂ ਸਹੀ ਤਰੀਕੇ ਨਾਲ ਲੋਕਾਂ ਨਾਲ ਟਰੀਟ ਕਰ ਰਹੇ ਲੋਕਾਂ ਨੂੰ ਇਨਸਾਫ ਨਹੀਂ ਦੇ ਰਹੇ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਆ ਇਹ ਸਰਕਾਰ ਦੀ ਬੇਇੱਜ਼ਤੀ ਕਰਵਾ ਰਹੇ ਸਰਕਾਰ ਦੀ ਬਦਨਾਮੀ ਕਰਵਾ ਰਹੇ ਨੂੰ ਲੱਗਦਾ ਕਿ ਸਰਕਾਰ ਦੀ ਇਹਦੇ ਵਿੱਚ ਲਾਪਰਵਾਹੀ ਹੈ ਨਹੀਂ ਸਰਕਾਰ ਦੀ ਲਾਪਰਵਾਹੀ ਹੁੰਦੀ ਤਾਂ ਮੈਂ ਧਰਨੇ ਤੇ ਨਾ ਬੈਠਦਾ ਜੇ ਮੈਂ ਧਰਨੇ ਦੇ ਬੈਠਾ ਤਾਨੂੰ ਲੱਗਦਾ ਸਰਕਾਰ ਦੀ ਲਾਪਰਵਾਹੀ ਆ ਅਫਸਰ ਸਰਕਾਰ ਦੇ ਲੱਗੇ ਹੋਏ ਆ ਤੁਹਾਡੀ ਸੁਣਾਈ ਬਿਲਕੁਲ ਨਹੀਂ ਤੁਹਾਨੂੰ ਨਹੀਂ ਲੱਗਾ ਕਿ ਸਰਕਾਰ ਦੇ ਮਿਲ ਕੇ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਸਰਕਾਰ ਇਹਨਾਂ ਨੂੰ ਕਹਿ ਰਹੀ ਆ ਲੋਕਾਂ ਨੂੰ ਇਨਸਾਫ ਦਿਓ ਜੇ ਇਨਸਾਫ ਨਹੀਂ ਦੇ ਰਹੇ ਸਾਡੇ ਤੱਕ ਮਾਮਲਾ ਹੋਣਾ ਨਾ ਅਸੀਂ ਲੋਕਾਂ ਦੇ ਨਮਾਇੰਦੇ ਆ ਜੇ ਸਾਨੂੰ ਇੱਕ ਮਿੰਟ ਸੁਣਿਓ ਜੇ ਸਾਨੂੰ ਲੋਕਾਂ ਨੇ ਆ ਕੇ ਦੱਸਿਆ ਤੇ ਇਹਨਾਂ ਨੇ ਨਹੀਂ ਸੁਣੀ ਅਸੀਂ ਬਹਿ ਗਏ ਇੱਥੇ ਹੁਣ ਹੁਣ ਇਹ ਨਹੀਂ ਸੁਣਨਗੇ ਤਾਂ ਫਿਰ ਅਗਲਾ ਕੰਮ ਕਰ ਲਾਂਗੇ ਇਹ ਜਿਹੜਾ ਕੋ ਧਰਨਾ ਲਾਇਆ ਨਿਦਾਨ ਦੀ ਜ਼ਰੂਰਤ ਪੈ ਗਈ ਇਹ ਆਪਣੇ ਅਫਸਰਾਂ ਤੇ ਅੰਕ ਲੈਣਗੇ ਉਧਧਕਾਰੀਆਂ ਦੇ ਤੁਹਾਡੇ ਲੀਡਰਾਂ ਨੇ ਧਿਆਨ ਚ ਲਿਆ ਕੇ ਨਹੀਂ ਇਹ ਇਹ ਲੈਣਗੇ ਨਹੀਂ ਤੁਸੀਂ ਵਿਆਹੋਗੇ ਨਹੀਂ ਮੈਂ ਲਿਆਉਂਗਾ ਜੀ ਮੈਂ ਪਾਰਟੀ ਹਾਈ ਕਮਾਂਡ ਨੂੰ ਦੱਸੂਗਾ ਕਿ ਆ ਆ ਜਿਹੜੇ ਅਫਸਰ ਹੈਗੇ ਆ ਆ ਜਿਹੜੇ ਥਾਣਿਆਂ ਦੇ ਐਸ ਐਚਓ ਲੱਗੇ ਹੋ ਆ ਇਹ ਕਿੰਨੇ ਕੁ ਸੰਜੀਦਾ ਹੈ ਮੈਂ ਦੱਸੂਗਾ ਚੰਦਰ ਕੰਸਲਟੈਂਟਸ ਲਿਮਟਿਡ ਬਿਲਡਿੰਗ ਮੇਨਟੇਨੈਂਸ ਹੈਂਡੀਮੈਨ ਅੰਡਰ ਚੈੱਕਟ੍ਰੇਡ ਪਲੇਟਫਾਰਮ ਇਜ਼ ਨਾਓ ਅਵੇਲੇਬਲ ਔਨ ਯੂਅਰ ਲੋਕਲ ਲੰਡਨ ਏਰੀਆ He has more than five years experience in same line. He used to work with reputed companies, agencies as well local builders with brothers. He is professional by plumbing, electrician, masonry, car For more information please contact him at under Trade platform www.checktrade.com.

ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ